ਸ਼ਹਿਜ਼ਾਦ ਭੱਟੀ ਸਾਫ਼ ਕਹਿ ਰਿਹਾ ਹੈ ਕਿ ਅਸੀਂ ਤੁਹਾਡੇ ਤੋਂ ਪੈਸੇ ਮੰਗੇ, ਤੁਸੀਂ ਪੈਸੇ ਨਹੀਂ ਦਿੱਤੇ, ਜਿਸ ਕਾਰਨ ਤੁਹਾਡੇ ਘਰ ਦੇ ਵਿੱਚ ਗੋਲੀਆਂ ਚਲਾਈਆਂ।
ਦੇਖੋ
ਤੇ ਹੁਣ ਵੀ ਨਹੀਂ ਦਊਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗੋਲੀਆਂ ਚਲਾਵਾਂਗੇ।
ਪੁੱਤ ਦੇਖੋ, ਆਪਾਂ ਨੂੰ ਦੇਖੋ, ਅਸੀਂ ਬਜ਼ੁਰਗ ਬੰਦੇ, ਮੈਨੂੰ ਉਹਨਾਂ ਨੇ ਨਾ ਫੋਨ ਦੁਬਾਰਾ ਕੀਤਾ, ਨਾ ਮੈਂ ਚੱਕਿਆ, ਨਾ ਮੈਨੂੰ ਇਹ ਮੇਰੇ ਕੋਲ ਉਹਨਾਂ ਨੇ ਪੈਸਾ ਧੇਲਾ ਮੰਗਿਆ। ਮੇਰੇ ਕੋਲ ਕੋਈ ਨਹੀਂ ਮੰਗਿਆ।
ਤੁਹਾਡੇ ਤੋਂ ਨਹੀਂ ਮੰਗਿਆ ਇੱਕ ਵੀ ਰੁਪਈਆ?
ਨਹੀਂ, ਮੇਰੇ ਕੋਲ ਨਹੀਂ ਮੰਗਿਆ, 1 ਰੁਪਈਆ ਨਹੀਂ ਮੰਗਿਆ। ਚਾਰ ਫੋਨ ਆਏ ਮੈਨੂੰ, ਚੌਂ ਫੋਨਾਂ ਤੋਂ ਬਾਅਦ ਫੋਨ ਨਹੀਂ ਆਇਆ।
ਤੁਹਾਡੇ ਬੇਟੇ ਦੇ ਨਾਲ ਗੱਲਬਾਤ ਹੋਈ, ਦੋਵੇਂ ਬੇਟਿਆਂ ਦੇ ਨਾਲ?
ਨਾ, ਘੱਟ ਹੀ ਹੁੰਦੀ ਗੱਲਬਾਤ ਸਾਡੀ ਉਹਨਾਂ ਨਾਲ।
ਉਹਨਾਂ ਨੇ ਦੱਸਿਆ ਤੁਹਾਨੂੰ ਕਿ ਸਾਨੂੰ ਆਏ?
ਨਹੀਂ, ਉਹ ਨਹੀਂ ਦੱਸਦੇ ਹੈਗੇ। ਹਾਂ, ਉਹ ਵੀ ਅੰਦਰ ਹੀ ਆ। ਹਾਂਜੀ।
ਉਹ ਵੀ ਘਰ ਦੇ ਅੰਦਰ ਲੁਕੇ ਹੋਏ ਨੇ?
ਹਾਂ, ਲੁਕੇ ਹੋਏ ਆ, ਹਾਂ।
ਡਰ ਪੂਰਾ ਹੈ?
ਡਰ ਪੂਰਾ, ਡਰ ਪੂਰਾ, ਹਾਂ। ਮੈਨੂੰ ਫੋਨ ਆਇਆ, ਪਹਿਲਾਂ ਚੱਕਿਆ ਨਹੀਂ, ਮੈਂ ਦੂਜਾ ਫੋਨ ਚੱਕ ਲਿਆ। ਦੂਜੇ ਫੋਨ ਤੇ ਉਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਮੁੜ ਕੇ ਕਿਹਾ ਵੀ ਕਾਕੇ ਨੂੰ ਬਾਹਰ ਕੱਢੋ। ਕਾਕਾ ਮੇਰਾ ਉਸ ਵੇਲੇ ਮੇਰੇ ਕੋਲ ਨਹੀਂ ਸੀ। 1 ਮਿੰਟ ਕੇ ਫਿਰ ਮੁੜ ਕੇ ਉਹਨਾਂ ਨੇ ਇਹ ਕਿਹਾ ਵੀ ਜੇ 2 ਮਿੰਟ ਬਾਅਦ ਦੇਖਿਓ ਤੁਹਾਡਾ ਘਰ ਦਾ ਕੀ ਹਾਲ ਹੋਊਗਾ। 2 ਮਿੰਟ ਨਹੀਂ ਹੋਏ ਤੇ 2 ਮਿੰਟ ਮੈਂ ਉੱਠ ਕੇ ਪੈਨ ਹੀ ਚੱਕਣ ਲੱਗ ਗਈ, ਜਦ ਤੇ ਗੋਲੀਆਂ ਦੀ ਧਾੜ ਧਾੜ ਦੀ ਆਵਾਜ਼ ਆ ਗਈ। 13-14 ਗੋਲੀਆਂ ਵੱਜੀਆਂ, ਦੋ ਗੋਲੀਆਂ ਬੈੱਡਰੂਮ ਤੱਕ ਗਈਆਂ। ਦੇਖੋ, ਇਹ ਕਿਸੇ ਦੀ ਸਾਜ਼ਿਸ਼ ਆ, ਨਾ ਕਿਸੇ ਨੂੰ ਕੋਈ ਬਦਨਾਮ ਕਰਦਾ ਕੋਈ। ਇਹ ਹੈ ਇੰਡੀਆ ਦਾ ਹੀ ਬੰਦਾ ਆ ਜਿਹਨੂੰ ਸਾਡੇ ਬੈੱਡਰੂਮ ਤੱਕ ਪਤਾ, ਜਿੱਥੋਂ ਤੱਕ ਸਾਡੇ ਗੋਲੀਆਂ ਚੱਲੀਆਂ। ਜੇ ਸਾਨੂੰ ਮਾਰਨਾ ਤੇ ਸਾਨੂੰ ਚੌਂਕ 'ਚ ਖੜੇ ਕਰਕੇ ਮਾਰ ਦਿਓ, ਪਿੱਠ ਪਿੱਛੇ ਸਾਡੇ ਵਾਰ ਨਾ ਕਰੋ। ਵੀ ਅਸੀਂ ਵੀ ਕਹਾਂਗੇ ਕੋਈ ਮਾਂ ਦੇ ਲਾਲ ਨੇ ਸਾਨੂੰ ਸਾਹਮਣੇ ਸਾਡੇ ਛਾਤੀ 'ਚ ਗੋਲੀ ਮਾਰੀ। ਦੇਖੋ ਜੀ, ਉਹ ਵੀ ਬੱਚਾ ਸਾਡਾ ਆ, ਇਹ ਬੱਚੇ ਵੀ ਮੇਰੇ ਆ, ਪਰ ਗਲਤ ਪਹਿਲਾਂ ਦੋਨਾਂ ਪਾਸਿਆਂ ਦਾ ਤਾਂ ਸੋਚ ਕੇ ਸਮਝ ਕੇ ਫੇਰ ਗੱਲ ਕਰੋ। ਦੂਜੇ ਜਾਣੇ ਦੀ ਵੀ ਗੱਲ ਸੁਣੋ ਕਿ ਕਿੰਨੇ ਕੁ ਲੈਂਡਲੋਰਡ ਹੈਗੇ, ਕਿੰਨੇ ਕੁ ਨਹੀਂ। ਗੋਹੇ ਵਾਲੇ ਸਾਡੇ ਕੱਪੜੇ ਅਸੀਂ ਤੁਹਾਨੂੰ ਸ਼ੋਅ ਕਰ ਸਕਦੇ, ਪੇਸ਼ ਕਰ ਸਕਦੇ ਵੀ ਸਾਡੀ ਕੀ ਹਾਲਤ ਆ। ਨਹੀਂ, ਸਾਡਾ ਮਾੜਾ ਮੋਟਾ ਦੇਖਿਆ ਜਾਵੇ ਕਿ ਗਾਈਆਂ ਕਿੰਨੀਆਂ ਕੁ ਹੈਗਾ, ਕੀ ਇਸ ਸਾਡਾ ਅਸੀਂ ਗੁਜ਼ਾਰਾ ਕਰਦੇ ਹਾਂ।
ਧਮਕੀ ਤੋਂ ਇਦਾਂ ਪਤਾ ਲੱਗਾ ਵੀ ਸ਼ਹਿਨਾਜ਼ ਭੱਟੀ ਆ। ਤੇ ਉਹ ਕਿਉਂਕਿ ਉਹਦੀ ਅਸੀਂ ਕਾਲਰ ਸੁਣਦੇ ਰਹਿੰਦੇ ਆ ਨਾ, ਫੋਨ ਦੇ ਉੱਤੇ, ਮੋਬਾਈਲ ਤੇ ਖਬਰਾਂ ਚੱਲਦੀਆਂ ਰਹਿੰਦੀਆਂ। ਤੇ ਉਹਦੇ ਵਿੱਚ ਪੁੱਛਿਆ ਵੀ ਉਹਦਾ ਨਾਂ ਕੀ ਹੈ, ਵੀ ਤਾਂ ਇੱਥੋਂ ਕਿਸੇ ਨੇ ਸਾਡੀ ਸੂਹ ਦਿੱਤੀ ਆ ਵੀ ਇਹ ਇਸ ਵੇਲੇ ਇਕੱਠੇ ਹੁੰਦੇ ਘਰ ਦੇ ਵਿੱਚ, ਇਸ ਵੇਲੇ ਹੁੰਦੇ ਆ। ਉਸੇ ਟਾਈਮ ਤੇ ਗੋਲੀਆਂ ਚੱਲੀਆਂ, ਨਿਸ਼ਾਨੇ ਬਿਲਕੁਲ ਲੱਗੇ ਆ, ਰੱਬ ਹੀ ਬਚਾ ਗਿਆ ਸਾਨੂੰ। ਬੈੱਡਰੂਮ ਤੱਕ ਗੋਲੀ ਚੱਲੀ ਆ। ਅੱਛਾ। ਦੋ ਗੋਲੀਆਂ ਸਾਡੇ ਬੈੱਡ, ਇੱਕ ਤੇ ਇੱਧਰ ਦੀ ਲੰਘ ਗਈ, ਇੱਕ ਇੱਧਰ ਦੀ ਲੰਘ ਗਈ, ਬਚਣਾ ਕੁਛ ਨਹੀਂ ਸੀ ਜੇ ਲੱਗ ਜਾਂਦੀ। ਮੈਂ ਬਾਹਰ ਸੀ, ਮੈਂ ਗਾਈਆਂ ਬੰਨ੍ਹਦਾ ਪਿਆ ਸੀ। ਉਸ ਤੋਂ ਬਾਅਦ ਮਾਹੌਲ ਇਦਾਂ ਦਾ ਹੋ ਗਿਆ, ਅਸੀਂ ਡਰ ਗਏ। ਅਸੀਂ ਬੱਚਿਆਂ ਨੂੰ ਫੋਨ ਕੀਤਾ ਆਪਣਿਆਂ ਨੂੰ ਵੀ ਇੱਥੇ ਗੋਲੀਆਂ ਚੱਲ ਗਈਆਂ। ਤੇ ਬਾਅਦ ਵਿੱਚ ਸਾਨੂੰ ਨਹੀਂ ਪਤਾ ਵੀ ਪੁਲਿਸ ਕਿੱਧਰੋਂ ਆਈ ਆ, ਕਿੱਧਰੋਂ ਮੀਡੀਆ ਆਇਆ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਅੰਦਰ ਉਹਨਾਂ ਨੂੰ ਬਸ ਇੰਟਰਵਿਊ ਹੀ ਦਿੰਦੇ ਰਹੇ, ਇੰਟਰਵਿਊ ਹੀ ਦਿੰਦੇ ਰਹੇ। ਸਾਡੀ ਘਬਰਾਹਟ ਦੇ ਵਿੱਚ ਜੇ ਸਾਡੇ ਕੋਲ ਕੋਈ ਗਲਤ ਲਫ਼ਜ਼ ਵੀ ਬੋਲਿਆ ਗਿਆ ਹੋਊਗਾ, ਸਾਨੂੰ ਬੇਟਾ ਸਾਡਾ ਆ, ਉਹ ਮਾਫ ਕਰੇ।
ਮੈਨੂੰ ਮਤਲਬ ਲੋਕ ਜੋ ਦੇਖ ਰਹੇ ਹੋਣਗੇ, ਉਹ ਕਹਿੰਦੇ ਹੋਣੇ ਕੁਝ ਨਾ ਕੁਝ ਤਾਂ ਸ਼ਹਿਜ਼ਾਦ ਭੱਟੀ ਨੂੰ ਦਿਖਿਆ ਹੋਵੇਗਾ, ਜਿਸ ਕਾਰਨ ਉਹਨੇ ਪੈਸੇ ਇੰਨੇ ਮੰਗੇ। ਜੋ ਵੀ ਤੁਸੀਂ ਕਹਿ ਰਹੇ ਹੋ ਨਹੀਂ ਮੰਗੇ ਹੈਗੇ, ਪਰ ਜੋ ਖਬਰਾਂ ਚੱਲ ਰਹੀਆਂ ਨੇ ਜਾਂ ਫਿਰ ਜੋ ਵੀਡੀਓ ਵਾਇਰਲ ਹੋ ਰਹੀ, ਆਡੀਓ ਵਾਇਰਲ ਹੋ ਰਹੀ, ਉਸ ਦੇ ਵਿੱਚ ਪੈਸੇ ਮੰਗੇ ਜਾ ਰਹੇ ਨੇ। ਕੁਝ ਨਾ ਕੁਝ ਤਾਂ ਦੇਖਿਆ ਹੋਵੇਗਾ ਤੁਹਾਡੇ ਵਿੱਚ, ਜਿਸ ਕਾਰਨ ਉਹ ਪੈਸੇ ਮੰਗ ਰਹੇ।
ਨੰਬਰ ਲੈ ਕੇ ਇਹਨਾਂ ਨੇ ਕੁਛ ਗੱਲ ਕੀਤੀ ਹੋਗੀ। ਅਸੀਂ ਉਹ ਪੁੱਤ, ਉਸ ਬੱਚੇ ਨੂੰ ਅਸੀਂ ਕੁਛ ਨਹੀਂ ਜਾਣਦੇ, ਨਾ ਉਸ ਬੱਚੇ ਨੇ ਸਾਡੇ ਨਾਲ ਗੱਲ ਕੀਤੀ। ਉਦਣ ਹੀ ਗੱਲ ਤੇ ਹੋਈ ਆ ਗੱਲ ਆਇਆ, ਉਹਨੇ ਆਪਣਾ ਨਾਂ ਨਹੀਂ ਦੱਸਿਆ, ਕੁਛ ਨਹੀਂ ਦੱਸਿਆ।
ਬਾਅਦ ਚ ਹੀ ਦੱਸਿਆ ਉਹਨਾਂ ਨੇ। ਉਹਨੇ ਆਪਣੇ ਵੀਡੀਓ ਤੇ ਨਾਲ ਫਿਰ ਕਾਰਟੂਨ ਜਿਹਾ ਲਾਤੇ ਆ ਤੇ ਉਹ ਫੋਨ ਤੇ ਉਹ ਸਾਰੀ ਪੁਲਿਸ ਵਾਲੀ ਇਨਕੁਆਇਰੀ ਕਰਕੇ ਸਾਡੇ ਕੋਲ ਲੈ ਗਏ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਜ਼ਾਦ ਭੱਟੀ ਨੂੰ, ਪੁਲਿਸ ਨੂੰ ਜਾਂ ਕਿਸੇ ਨੂੰ?
ਹਾਂ, ਅਸੀਂ ਉਹਨੂੰ ਆਪਣਾ ਬੱਚਾ ਹੀ ਸਮਝਦੇ ਹਾਂ ਵੀ ਸਾਡੇ ਬੱਚਿਆਂ ਨੂੰ ਜੇ ਕੋਈ ਗਲਤੀ ਹੋ ਗਈ, ਮਾਫ ਕੀਤੀ ਜਾਵੇ। ਅਸੀਂ ਵੀ ਉਹ ਮਾਫੀ ਮੰਗਦੇ ਉਸ ਬੱਚੇ ਕੋਲੋਂ ਵੀ ਅਸੀਂ ਬਜ਼ੁਰਗ ਬੰਦੇ ਆ, ਅਸੀਂ ਬਹੁਤ ਔਖੇ ਬੱਚੇ ਪਾਲੇ ਆ, ਲੋਕਾਂ ਦਾ ਗੋਹਾ ਚੱਕ ਚੱਕ, ਆਪਣਾ ਚੱਕ ਚੱਕ। ਜੇ ਹੁਣ ਮਾੜਾ ਮੋਟਾ ਘਰ ਬਣਾਇਆ ਤੇ ਉਹ ਵੀ ਦੇਖ ਲਓ ਵੀ ਇਦਾਂ ਗੋਲੀਆਂ ਚਲਾ ਦੇ, ਜਰਿਆ ਨਹੀਂ ਗਿਆ। ਪਰ ਉਹਨੂੰ ਗਲਤ ਫਹਿਮੀ ਹੋਈ ਆ, ਉਹ ਇੱਕ ਪਾਸਾ ਦੇਖਦਾ, ਦੂਜੇ ਪਾਸੇ ਦੀ ਵੀ ਸੁਣੇ ਗੱਲ ਬਿਠਾ ਕੇ ਕਿਸੇ ਦਾ, ਜੋ ਕੋਈ ਬੰਦਾ ਉਹਦੇ ਨਾਂ ਤੇ ਕੰਮ ਕਰ ਰਿਹਾ, ਉਹ ਉਹਨੂੰ ਪੁੱਛੇ ਵੀ ਮੇਰੇ ਨਾਂ ਤੁਸੀਂ ਕਿਉਂ ਚਲਾਉਂਦੇ, ਕਿਉਂ ਵਰਤਦੇ ਆ।
ਸ਼ਹਿਜ਼ਾਦ ਭੱਟੀ ਨੂੰ ਇਹ ਸੂਹ ਕਿਹਨੇ ਦੇਤੀ ਕਿ ਬਈ ਇਹ ਪੈਸਾ ਇੰਨਾ, ਇਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਹੈਗਾ, ਇੰਨਾ ਵਧੀਆ ਘਰ ਬਣਾ ਲਿਆ, ਜਿਸ ਕਾਰਨ ਫਿਰ ਤੁਹਾਨੂੰ ਫੋਨ ਆਣੇ ਸ਼ੁਰੂ ਹੋ ਗਏ ਤੇ ਉਸ ਤੋਂ ਬਾਅਦ ਗੋਲੀਆਂ ਚੱਲ ਗਈਆਂ?
ਸਾਡੇ ਬੱਚਿਆਂ ਦਾ ਖਾਣਾ ਪੀਣਾ ਲਗਜ਼ਰੀ ਹੋ ਸਕਦਾ। ਬਾਕੀ ਰਹੀ ਗੱਲ, ਇਹ ਮੇਰੀ 40 ਸਾਲ ਦੀ ਤਪੱਸਿਆ ਆ। ਮੈਂ 40 ਸਾਲ ਗੋਹਾ ਚੱਕ ਕੇ ਬਾਹਰ ਅੰਦਰ ਵਿਦੇਸ਼ ਜਾ ਕੇ ਤੇ ਮੈਂ ਇੱਥੇ ਤੱਕ ਪਹੁੰਚਿਆ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਬਾਹਰ ਭੇਜਿਆ ਤੇ ਮੈਂ ਆਪ ਖਾਧਾ ਪੀਤਾ ਕੁਛ ਨਹੀਂ, ਮੂੰਹ ਬੰਨ੍ਹ ਕੇ ਇੰਨੇ ਕੰਮ ਕੀਤੇ ਆ। ਜੇ ਹੁਣ ਸੁੱਖ ਲੈਣ ਦੀ ਵਾਰੀ ਆਈ ਸੀ ਤੇ ਆਹ ਕੰਮ ਹੋ ਗਿਆ। ਸ਼ਹਿਨਾਜ਼ ਭੱਟੀ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਪੁੱਤ, ਇਦਾਂ ਦਾ ਕੰਮ ਨਾ ਕਰ, ਇੱਕ ਪਹਿਲੂ ਨਾ ਦੇਖ, ਦੋ ਪਹਿਲੂ ਦੇਖ ਕੇ ਆਪਣਾ ਵਿਚਾਰ ਬਣਾ।
ਬੀਤੇ ਕੁਝ ਦਿਨ ਪਹਿਲਾਂ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਵੱਲੋਂ ਜਲੰਧਰ ਦੇ ਇੱਕ NRI ਦੇ ਘਰ ਦੇ ਬਾਹਰ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਮੈਸੇਜ ਇਹ ਮਿਲਿਆ ਸੀਗਾ ਕਿ ਸ਼ਹਿਜ਼ਾਦ ਭੱਟੀ ਵੱਲੋਂ ਇਸ ਪਰਿਵਾਰ ਤੋਂ 2 ਕਰੋੜ ਦੀ ਫਿਰੌਤੀ ਮੰਗੀ ਗਈ ਹੈਗੀ ਹੈ। ਇਹਨਾਂ ਦੇ ਬੇਟੇ ਜਿਹੜੇ ਨੇ ਉਹ ਪੁਰਤਗਾਲ ਦੇ ਵਿੱਚ ਰੈਸਟੋਰੈਂਟ ਚਲਾਉਂਦੇ ਨੇ ਅਤੇ ਉਸ ਜਗ੍ਹਾ ਦੇ ਉੱਪਰ ਕੰਮ ਕਰਦੇ ਨੇ। ਪਰ ਪਰਿਵਾਰ ਦਾ ਅੱਜ ਕੁਝ ਹੋਰ ਹੀ ਕਹਿਣਾ ਹੈਗਾ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਬਈ ਅਸੀਂ ਤਾਂ ਗਾਵਾਂ ਮੱਝਾਂ ਪਾਲਣ ਵਾਲੇ ਲੋਕ ਹਾਂ, ਸਾਡੀ ਕਿਸ ਨੇ ਸੂਹ ਦੇ ਦਿੱਤੀ, ਸਾਡੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ ਕਿ ਅਸੀਂ ਪਾਕਿਸਤਾਨੀ ਡੌਨ ਨੂੰ ਆ ਪੈਸੇ ਦੇ ਦਈਏ। ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਐਕਸਕਲੂਸਿਵ ਇੰਟਰਵਿਊ ਦੇ ਵਿੱਚ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ ਐਂਡ ਤੁਸੀਂ ਬੜੇ ਵੱਡੇ ਇਲਜ਼ਾਮ ਲਗਾ ਰਹੇ ਹੋ। ਮੈਨੂੰ ਥੋੜਾ ਇਹ ਜ਼ਰੂਰ ਦੱਸੋ, ਕੁਝ ਦਿਨ ਪਹਿਲਾਂ ਤੁਹਾਡੇ ਘਰ ਦੇ ਬਾਹਰ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਮੈਸੇਜ ਆਉਂਦਾ ਹੈ ਕਿ ਵੀ ਸ਼ਹਿਜ਼ਾਦ ਭੱਟੀ ਜੋ ਕਿ ਪਾਕਿਸਤਾਨੀ ਡੌਨ ਹੈ, ISI ਦਾ ਏਜੰਟ ਹੈਗਾ ਹੈ, ਉਸ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਤੇ ਫਿਰੌਤੀ ਮੰਗੀ ਗਈ ਹੈ। ਇਹ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਜੀ?
ਦੇਖੋ ਜੀ, ਪਹਿਲਾਂ ਤਾਂ ਉਹਨਾਂ ਦਾ ਕਿਸੇ ਦਾ ਫੋਨ ਆਇਆ, ਅਸੀਂ ਇਹ ਨਹੀਂ ਕਹਿ ਸਕਦੇ ਸਹਿਜ ਭੱਟੀ ਦਾ ਜਾਂ ਕਿਸੇ ਦਾ ਵੀ ਆ, ਕਿਸੇ ਦੀ ਆਵਾਜ਼ ਦਾ ਵੀ ਆ ਸਕਦਾ ਹੈ। ਨਾ ਸਾਡੇ ਕੋਲ ਫਿਰੌਤੀ ਕਿਸੇ ਨੇ ਮੰਗੀ ਆ। ਇਹ ਜੋ ਮਰਜ਼ੀ ਚੈਨਲ ਵਾਲੇ ਕਰ ਲੈਣ, ਜੋ ਮਰਜ਼ੀ ਕਰ ਲੈਣ। ਮੈਨੂੰ ਫੋਨ ਆਇਆ, ਪਹਿਲਾਂ ਚੱਕਿਆ ਨਹੀਂ, ਮੈਂ ਦੂਜਾ ਫੋਨ ਚੱਕ ਲਿਆ। ਦੂਜੇ ਫੋਨ ਤੇ ਉਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਮੁੜ ਕੇ ਕਿਹਾ ਵੀ ਕਾਕੇ ਨੂੰ ਬਾਹਰ ਕੱਢੋ। ਕਾਕਾ ਮੇਰਾ ਉਸ ਵੇਲੇ ਮੇਰੇ ਕੋਲ ਨਹੀਂ ਸੀ। 1 ਮਿੰਟ ਕੇ ਫਿਰ ਮੁੜ ਕੇ ਉਹਨਾਂ ਨੇ ਇਹ ਕਿਹਾ ਵੀ ਜੇ 2 ਮਿੰਟ ਬਾਅਦ ਦੇਖਿਓ ਤੁਹਾਡਾ ਘਰ ਦਾ ਕੀ ਹਾਲ ਹੋਊਗਾ। 2 ਮਿੰਟ ਨਹੀਂ ਹੋਏ ਤੇ 2 ਮਿੰਟ ਮੈਂ ਉੱਠ ਕੇ ਪੈਨ ਹੀ ਚੱਕਣ ਲੱਗ ਗਈ, ਜਦ ਤੇ ਗੋਲੀਆਂ ਦੀ ਧਾੜ ਧਾੜ ਦੀ ਆਵਾਜ਼ ਆ ਗਈ। 13-14 ਗੋਲੀਆਂ ਵੱਜੀਆਂ, ਦੋ ਗੋਲੀਆਂ ਬੈੱਡਰੂਮ ਤੱਕ ਗਈਆਂ।
ਦੇਖੋ, ਇਹ ਕਿਸੇ ਦੀ ਸਾਜ਼ਿਸ਼ ਆ, ਨਾ ਕਿਸੇ ਨੂੰ ਕੋਈ ਬਦਨਾਮ ਕਰਦਾ ਕੋਈ। ਇਹ ਹੈ ਇੰਡੀਆ ਦਾ ਹੀ ਬੰਦਾ ਆ, ਜਿਹਨੂੰ ਸਾਡੇ ਬੈੱਡਰੂਮ ਤੱਕ ਪਤਾ, ਜਿੱਥੋਂ ਤੱਕ ਸਾਡੇ ਗੋਲੀਆਂ ਚੱਲੀਆਂ। ਤੇ ਸਾਡਾ ਬੁਰਾ ਹਾਲ ਆ। ਹਾਲੇ ਕੀ ਗੱਲ, ਅਸੀਂ ਵਿਆਜੂ ਪੈਸੇ ਚੱਕ ਚੱਕ ਮੁੰਡਿਆਂ ਆਪਣਿਆਂ ਨੂੰ ਬਾਹਰ ਕੱਢਿਆ। ਹਾਲੇ ਅਸੀਂ 10 12 ਸਾਡੇ ਕੋਲ ਗਾਈਆਂ, ਜਿਹੜਾ ਦੁੱਧ ਚੋਨੇ ਆ, ਗਾਈਆਂ ਦਾ ਅਸੀਂ ਗੋਹਾ ਚੱਕਦੇ ਆ ਤੇ ਸਾਡੀ ਹਾਲਤ ਆ। ਬੱਚਿਆਂ ਨੂੰ ਕਹੋ ਤੇ ਪੈਸੇ ਬੱਚੇ ਕਿਤੇ ਪਾਉਂਦੇ, ਕਿਤੇ ਨਹੀਂ ਪਾਉਂਦੇ, ਅਸੀਂ ਆਪਣਾ ਗੁਜ਼ਾਰਾ ਕਰਦੇ ਆ। ਤਿੰਨ ਜੀ ਅਸੀਂ ਘਰ ਆ। 65 ਸਾਲ ਦੀ ਮੇਰੀ ਉਮਰ ਆ, 67 ਸਾਲ ਦੀ ਮੇਰੇ ਘਰ ਵਾਲੀ ਦੀ, 84 ਸਾਲ ਮੇਰੀ ਸੱਸ ਦੀ ਆ। ਤਿੰਨੇ ਜੀ ਆ ਅਸੀਂ। ਤੇ ਆ ਪਰ ਜੇ ਸਾਨੂੰ ਮਾਰਨਾ ਤੇ ਸਾਨੂੰ ਚੌਂਕ 'ਚ ਖੜੇ ਕਰਕੇ ਮਾਰ ਦਿਓ, ਪਿੱਠ ਪਿੱਛੇ ਸਾਡੇ ਵਾਰ ਨਾ ਕਰੋ। ਵੀ ਅਸੀਂ ਵੀ ਕਹਾਂਗੇ ਕਿ ਕੋਈ ਮਾਂ ਦੇ ਲਾਲ ਨੇ ਸਾਨੂੰ ਸਾਹਮਣੇ ਸਾਡੇ ਛਾਤੀ 'ਚ ਗੋਲੀ ਮਾਰੀ। ਦੇਖੋ ਜੀ, ਉਹ ਵੀ ਬੱਚਾ ਸਾਡਾ ਆ, ਇਹ ਬੱਚੇ ਵੀ ਮੇਰੇ ਆ, ਪਰ ਗਲਤ ਪਹਿਲਾਂ ਦੋਨਾਂ ਪਾਸਿਆਂ ਦਾ ਤੋਂ ਸੋਚ ਕੇ ਸਮਝ ਕੇ ਫੇਰ ਗੱਲ ਕਰੋ। ਦੂਜੇ ਜਾਣੇ ਦੀ ਵੀ ਗੱਲ ਸੁਣੋ ਕਿ ਕਿੰਨੇ ਕੁ ਲੈਂਡਲੋਰਡ ਹੈਗੇ, ਕਿੰਨੇ ਕੁ ਨਹੀਂ। ਗੋਹੇ ਵਾਲੇ ਸਾਡੇ ਕੱਪੜੇ ਅਸੀਂ ਤੁਹਾਨੂੰ ਸ਼ੋਅ ਕਰ ਸਕਦੇ, ਪੇਸ਼ ਕਰ ਸਕਦੇ ਵੀ ਸਾਡੀ ਕੀ ਹਾਲਤ ਆ। ਨਹੀਂ, ਸਾਡਾ ਮਾੜਾ ਮੋਟਾ ਦੇਖਿਆ ਜਾਵੇ ਕਿ ਗਾਈਆਂ ਕਿੰਨੀਆਂ ਕੁ ਹੈਗਾ, ਕੀ ਇਸ ਸਾਡਾ ਅਸੀਂ ਗੁਜ਼ਾਰਾ ਕਰਦੇ ਆ।
ਅੱਛਾ ਮਾਤਾ, ਤੁਹਾਨੂੰ ਕਿਹੜੇ ਨੰਬਰ ਤੋਂ ਫੋਨ ਆਇਆ ਸੀਗਾ? ਨੰਬਰ ਪਤਾ ਹੈ?
ਨਹੀਂ ਪੁੱਤ, ਨੰਬਰ ਮੈਂ ਇੰਨਾ ਨਹੀਂ ਪੜ੍ਹਿਆ।
ਕਿਸ ਦੇਸ਼ ਦਾ ਨੰਬਰ ਸੀਗਾ?
ਨਾ, ਇਹ ਵੀ ਨਹੀਂ ਆਪਾਂ ਨੂੰ ਪਤਾ ਹੈਗਾ। ਆਵਾਜ਼ ਹੀ ਉਹ ਉਹਨਾਂ ਨੇ ਪਛਾਣੀ ਆ, ਪੁਲਿਸ ਵਾਲੇ ਆ ਗਏ, ਉਹਨਾਂ ਨੇ ਮੇਰਾ ਫੋਨ ਉਸੇ ਵੇਲੇ ਚੈੱਕ ਕਰ ਲਿਆ। ਉਹਨਾਂ ਨੇ ਦੇਖਿਆ ਵੀ ਇਹ ਆਵਾਜ਼ ਉਹਦੀ ਆ। ਬਾਕੀ ਨਾ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਨਾ ਮੈਂ ਮੀਡੀਆ ਵਾਲਿਆਂ ਨੂੰ ਕੀਤਾ। ਮੇਰੇ ਕੋਲ ਫੋਨ ਕੀ ਹੋਣੇ ਸੀ? ਦੁਨੀਆ ਨੇ ਆਪਸ ਵਿੱਚ ਕਰਕੇ ਆਪੇ ਪੁਲਿਸ ਆ ਗਈ, ਆਪੇ ਸਭ ਕੁਝ ਹੋਇਆ।
ਅੱਛਾ, ਤੇ ਉਸ ਤੋਂ ਬਾਅਦ ਤੁਹਾਡੇ ਘਰ ਦੇ ਵਿੱਚ ਲਾਲਾ ਲਾਲਾ ਹੋ ਗਈ ਸੀਗੀ?
ਸਾਡੇ ਘਰ ਚ ਲਾਲਾ ਲਾਲਾ, ਜਿਹੜੇ ਵੀ ਨਹੀਂ ਸੀ ਆਉਣੇ, ਉਹ ਵੀ ਆਏ। ਗੋਲੀ ਬਹੁਤ ਚੱਲੀ ਆ। ਇਹ ਕਿਸੇ ਨੇ ਸੂਹ ਤੋਂ ਬਗੈਰ ਗੋਲੀ ਨਹੀਂ ਚਲਾਈ, ਚਾਹੇ ਕੋਈ ਵੀ ਹੋਵੇ, ਆਂਢ ਗੁਆਂਢ ਦਾ ਕੋਈ ਨਹੀਂ ਗੱਲ, ਲਾਗੇ ਛਾਗੇ ਦਾ ਇਹ ਹੀ ਆ ਜਿਹੜੇ ਬਾਹਰ ਜਰਮਨ ਗਏ ਜਾਂ ਉੱਥੋਂ ਇਹਨਾਂ ਦੇ ਲਿੰਕ ਬਣੇ ਆ, ਇਸੇ ਕਰਕੇ ਮੇਰੇ ਘਰ ਇਹਨਾਂ ਨੇ ਗੋਲੀ ਚਲਾਈ ਆ।
ਅੱਛਾ, ਇੱਕ ਮਾਤਾ ਬਹੁਤ ਜ਼ਿਆਦਾ ਹੁਣ ਮਤਲਬ ਜਿਵੇਂ ਇੱਕ ਵੀਡੀਓ ਆਈ, ਉਸ ਤੋਂ ਬਾਅਦ ਇੱਕ ਜਿਹੜੀ ਹੈਗੀ ਗੋਲੀਆਂ ਚਲਾਉਣ ਦੀ ਵੀਡੀਓ ਆਈ, ਉਸ ਦੇ ਵਿੱਚ ਸ਼ਹਿਜ਼ਾਦ ਭੱਟੀ ਸਾਫ਼ ਕਹਿ ਰਿਹਾ ਹੈ ਕਿ ਅਸੀਂ ਤੁਹਾਡੇ ਤੋਂ ਪੈਸੇ ਮੰਗੇ, ਤੁਸੀਂ ਪੈਸੇ ਨਹੀਂ ਦਿੱਤੇ, ਜਿਸ ਕਾਰਨ ਤੁਹਾਡੇ ਘਰ ਦੇ ਵਿੱਚ ਗੋਲੀਆਂ ਚਲਾਈਆਂ। ਦੇਖੋ, ਤੇ ਹੁਣ ਵੀ ਨਹੀਂ ਦਊਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗੋਲੀਆਂ ਚਲਾਵਾਂਗੇ।
ਪੁੱਤ ਦੇਖੋ, ਆਪਾਂ ਨੂੰ ਦੇਖੋ, ਅਸੀਂ ਬਜ਼ੁਰਗ ਬੰਦੇ, ਮੈਨੂੰ ਉਹਨਾਂ ਨੇ ਨਾ ਫੋਨ ਦੁਬਾਰਾ ਕੀਤਾ, ਨਾ ਮੈਂ ਚੱਕਿਆ, ਨਾ ਮੈਨੂੰ ਇਹ ਮੇਰੇ ਕੋਲ ਉਹਨਾਂ ਨੇ ਪੈਸਾ ਧੇਲਾ ਮੰਗਿਆ। ਮੇਰੇ ਕੋਲ ਕੋਈ ਨਹੀਂ ਮੰਗਿਆ।
ਤੁਹਾਡੇ ਤੋਂ ਨਹੀਂ ਮੰਗਿਆ ਇੱਕ ਵੀ
ਨਹੀਂ, ਮੇਰੇ ਕੋਲ ਨਹੀਂ ਮੰਗਿਆ, 1 ਰੁਪਈਆ ਨਹੀਂ ਮੰਗਿਆ। ਚਾਰ ਫੋਨ ਆਏ ਮੈਨੂੰ, ਚੌਂ ਫੋਨਾਂ ਤੋਂ ਬਾਅਦ ਫੋਨ ਨਹੀਂ ਆਇਆ।
ਤੁਹਾਡੇ ਬੇਟੇ ਦੇ ਨਾਲ ਗੱਲਬਾਤ ਹੋਈ, ਦੋਵੇਂ ਬੇਟਿਆਂ ਦੇ ਨਾਲ?
ਨਾ, ਘੱਟ ਹੀ ਹੁੰਦੀ ਗੱਲਬਾਤ ਸਾਡੀ ਉਹਨਾਂ ਨਾਲ।
ਉਹਨਾਂ ਨੇ ਦੱਸਿਆ ਤੁਹਾਨੂੰ ਕਿ ਸਾਨੂੰ ਆਏ?
ਉਹ ਨਹੀਂ ਦੱਸਦੇ ਹੈਗੇ। ਹਾਂ, ਉਹ ਵੀ ਅੰਦਰ ਹੀ ਆ। ਹਾਂਜੀ।
ਉਹ ਵੀ ਘਰ ਦੇ ਅੰਦਰ ਲੁਕੇ ਹੋਏ ਨੇ?
ਹਾਂ, ਲੁਕੇ ਹੋਏ ਆ, ਹਾਂ।
ਡਰ ਪੂਰਾ ਹੈ?
ਡਰ ਪੂਰਾ, ਡਰ ਪੂਰਾ, ਹਾਂ।
ਅੱਛਾ, ਕਿਵੇਂ ਮਤਲਬ ਜਦੋਂ ਗੋਲੀ ਚੱਲੀ ਸੀਗੀ, ਉਦੋਂ ਕੀ ਹਾਲਾਤ ਸੀਗੇ ਘਰ ਦੇ?
ਮੈਂ ਨਹੀਂ ਸੀ ਘਰੇ।
ਅੱਛਾ, ਘਰੇ ਨਹੀਂ ਸੀ?
ਮੈਂ ਘਰੇ ਨਹੀਂ ਸੀ, ਇਹ ਇਕੱਲੀ ਸੀਗੀ।
ਤੁਸੀਂ ਕਿੱਥੇ?
ਤੇ ਮੈਂ ਆਪਣੀਆਂ ਗਾਈਆਂ ਬੰਨ੍ਹਣ ਡਿਆ ਸੀਗਾ। ਅੱਛਾ। ਤੇ ਪਟਾਕਿਆਂ ਦੀ ਆਵਾਜ਼ ਜ਼ਰੂਰ ਸੁਣੀ ਆ। ਮੈਂ ਫਿਰ ਕੋਈ ਗੌਰ ਨਹੀਂ ਕੀਤੀ, ਮੈਂ ਕਿਹਾ ਬੱਚੇ ਬਾਹਰ ਪਟਾਕੇ ਚਲਾਉਂਦੇ ਹੋਣੇ ਆ। ਤੇ ਮੈਂ ਗਾਈਆਂ ਬੰਨ੍ਹ ਕੇ ਆਰਾਮ ਨਾਲ ਆਇਆ ਤੇ ਇਹਦੀ ਹਾਲਤ ਖਰਾਬ ਸੀ। ਇਹ ਵੀ ਮਤਲਬ ਬੇਹੋਸ਼ੀ ਦੀ ਹਾਲਤ ਸੀਗੀ। ਅੱਛਾ। ਇਹਨੂੰ ਪਾਣੀ ਪੂਣੀ ਪਿਆ ਤੇ ਪੁੱਛਿਆ, ਕਹਿੰਦੀ ਵੀ ਇੱਦਾਂ ਗੋਲੀਆਂ ਦੀ ਆਵਾਜ਼ ਆਈ ਆ, ਨਾਲੇ ਧਮਕੀ ਆਈ ਆ। ਧਮਕੀ ਤੋਂ ਇੱਦਾਂ ਪਤਾ ਲੱਗਾ ਵੀ ਸ਼ਹਿਨਾਜ਼ ਭੱਟੀ ਆ। ਹਾਂ। ਤੇ ਉਹ ਕਿਉਂਕਿ ਉਹਦੀ ਅਸੀਂ ਕਾਲਰ ਸੁਣਦੇ ਰਹਿੰਦੇ ਆ ਨਾ, ਫੋਨ ਦੇ ਉੱਤੇ ਮੌਜ ਤੇ ਖਬਰਾਂ ਚੱਲਦੀਆਂ ਰਹਿੰਦੀਆਂ। ਤੇ ਉਹਦੇ ਵਿੱਚ ਪੁੱਛਿਆ ਵੀ ਉਹਦਾ ਨਾਂ ਕੀ ਹੈ, ਵੀ ਤਾਂ ਇੱਥੋਂ ਕਿਸੇ ਨੇ ਸਾਡੀ ਸੂਹ ਦਿੱਤੀ ਆ ਵੀ ਇਹ ਇਸ ਵੇਲੇ ਇਕੱਠੇ ਹੁੰਦੇ ਘਰ ਦੇ ਵਿੱਚ, ਇਸ ਵੇਲੇ ਹੁੰਦੇ ਆ।
ਅੱਛਾ।
ਉਸੇ ਟਾਈਮ ਤੇ ਗੋਲੀਆਂ ਚੱਲੀਆਂ, ਨਿਸ਼ਾਨੇ ਬਿਲਕੁਲ ਲੱਗੇ ਆ, ਰੱਬ ਹੀ ਬਚਾ ਗਿਆ ਸਾਨੂੰ। ਬੈੱਡਰੂਮ ਤੱਕ ਗੋਲੀ ਚੱਲੀ ਆ।
ਅੱਛਾ।
ਦੋ ਗੋਲੀਆਂ ਸਾਡੇ ਬੈੱਡ, ਇੱਕ ਤੇ ਇੱਧਰ ਦੀ ਲੰਘ ਗਈ, ਇੱਕ ਇੱਧਰ ਦੀ ਲੰਘ ਗਈ, ਬਚਣਾ ਕੁਛ ਨਹੀਂ ਸੀ ਜੇ ਲੱਗ ਜਾਂਦੀ। ਮੈਂ ਬਾਹਰ ਸੀ, ਮੈਂ ਗਾਈਆਂ ਬੰਨ੍ਹਦਾ ਪਿਆ ਸੀ। ਉਹ ਤੋਂ ਬਾਅਦ ਮਾਹੌਲ ਇੱਦਾਂ ਦਾ ਹੋ ਗਿਆ, ਅਸੀਂ ਡਰ ਗਏ। ਅਸੀਂ ਬੱਚਿਆਂ ਨੂੰ ਫੋਨ ਕੀਤਾ ਆਪਣਿਆਂ ਨੂੰ ਵੀ ਇੱਥੇ ਗੋਲੀਆਂ ਚੱਲ ਗਈਆਂ। ਤੇ ਬਾਅਦ ਵਿੱਚ ਸਾਨੂੰ ਨਹੀਂ ਪਤਾ ਵੀ ਪੁਲਿਸ ਕਿੱਧਰੋਂ ਆਈ ਆ, ਕਿੱਧਰੋਂ ਮੀਡੀਆ ਆਇਆ, ਸਾਨੂੰ ਕੋਈ ਪਤਾ ਨਹੀਂ। ਅਸੀਂ ਤਾਂ ਅੰਦਰ ਉਹਨਾਂ ਨੂੰ ਬਸ ਇੰਟਰਵਿਊ ਹੀ ਦਿੰਦੇ ਰਹੇ, ਇੰਟਰਵਿਊ ਹੀ ਦਿੰਦੇ ਰਹੇ। ਸਾਡੀ ਘਬਰਾਹਟ ਦੇ ਵਿੱਚ ਜੇ ਸਾਡੇ ਕੋਲ ਗਲਤ ਲਫ਼ਜ਼ ਵੀ ਬੋਲਿਆ ਗਿਆ ਹੋਊਗਾ, ਸਾਨੂੰ ਬੇਟਾ ਸਾਡਾ ਆ, ਉਹ ਮਾਫ ਕਰੇ।
ਅੱਛਾ, ਜਿਸ ਤਰੀਕੇ ਦੇ ਨਾਲ ਉਹ ਹੋਇਆ ਸਾਰਾ ਕੁਝ, ਪਤਾ ਲੱਗਾ ਕਿਹੜੇ ਨੰਬਰ ਤੋਂ ਫੋਨ ਆਇਆ? ਤੁਹਾਨੂੰ ਆਵਾਜ਼ ਦੀ ਪਹਿਚਾਣ ਹੋ ਗਈ ਸੀ ਕਿ ਸ਼ਹਿਜ਼ਾਦ
ਉਹਦਾ ਸੁਣਦੇ ਰਹਿੰਦੇ ਨਾ।
ਹਾਂ, ਸਾਨੂੰ ਆਵਾਜ਼, ਸਾਡੀ ਗੱਲ ਹੀ ਨਹੀਂ ਕਦੇ ਇਹਨਾਂ ਨਾਲ ਹੋਈ, ਨਾ ਸਾਡਾ ਮਤਲਬ ਆ।
ਆ ਮੈਰੋ ਦੇ ਮਾਮਲੇ 'ਚ ਉਹਨੇ ਦੋ ਵਾਰੀ ਕੀਤਾ, ਗੱਲ ਕੀਤੀ, ਹਾਮੀ ਭਰੀ ਆ ਨਾ ਮੈਰੋ ਦੇ ਮਾਮਲੇ 'ਚ, ਚੰਗਾ ਕੀਤਾ ਤੂੰ, ਸਫਾਈ ਕੀਤੀ ਆ। ਤੇ ਬਸ ਇੰਨਾ ਕੁ ਹੀ ਆ, ਤਾਂ ਉਹਦੀ ਸ਼ਕਲ ਦੇਖੀ ਅਸੀਂ।
ਅੱਛਾ, ਤੁਹਾਡੀ ਘਰ ਦੇ ਵਿੱਚ ਬੇਟਿਆਂ ਦੇ ਨਾਲ ਗੱਲਬਾਤ ਹੋਈ ਕਿ ਤੁਹਾਨੂੰ ਕੋਈ ਫੋਨ ਆਇਆ ਹੋਵੇ, ਤੁਹਾਨੂੰ ਕੋਈ ਮੈਸੇਜ ਆਇਆ ਹੋਵੇ ਕਿ ਫਿਰੌਤੀ ਦਾ?
ਸਾਨੂੰ ਕੋਈ ਫਿਰੌਤੀ
ਦਾ ਨਾਂ ਸਾਨੂੰ ਤਾਂ ਬਿਲਕੁਲ ਨਹੀਂ ਆਇਆ। ਉਹਨਾਂ ਨੇ ਕਿਹਾ ਵੀ ਮਾਤਾ ਤੁਸੀਂ ਸੇਫ ਰਹੋ ਤੇ ਜੇ ਇਦਾਂ ਹੀ ਗੋਲੀਆਂ ਚੱਲਦੀਆਂ ਰਹੀਆਂ ਤਾਂ ਪ੍ਰੋਟੈਕਸ਼ਨ ਲੈ ਲਓ।
ਅੱਛਾ, ਇੱਕ ਮੈਨੂੰ ਜ਼ਰੂਰ ਦੱਸੋ, ਜਦੋਂ ਗੋਲੀਆਂ ਚੱਲੀਆਂ, ਉਸ ਤੋਂ ਬਾਅਦ ਤੁਸੀਂ ਦੱਸ ਰਹੇ ਹੈਗੇ ਹੋ ਕਿ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ, ਤੁਹਾਨੂੰ ਸ਼ੱਕ ਹੈਗਾ ਕਿਸੇ ਦੇ ਉੱਪਰ?
ਸ਼ੱਕ ਸਾਨੂੰ ਇੱਕ ਸੋਨੂ ਬਾਬਾ ਆ, ਇੱਕ ਡਾਕਟਰ ਆ ਧੀਰਜ ਕੁਮਾਰ ਭਾਰਦਵਾਜ, ਇੱਕ ਅਜੇ ਕੁਮਾਰ ਆ।
ਇਹ ਕੌਣ ਨੇ ਜੀ?
ਅਜੇ ਕੁਮਾਰ ਮੇਰੇ ਕੋਲ ਕੰਮ ਕਰਦਾ ਹੁੰਦਾ ਸੀ, ਮੇਰੇ ਪੱਠੇ ਦੱਥੇ ਲਿਆਉਂਦਾ ਹੁੰਦਾ ਸੀ, ਕਿਉਂਕਿ ਮੈਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ। ਤੇ ਨਾਲ ਆਪਣੇ ਜਿੱਥੇ ਜਾਣਾ ਉੱਥੇ ਮੈਨੂੰ ਲੈ ਕੇ ਜਾਂਦਾ ਸੀ ਮੋਟਰਸਾਈਕਲ ਤੇ। ਤੇ ਇਹ ਤਿੰਨੇ ਆਏ, ਤਿੰਨੇ ਨਾ, ਇਹ ਇੱਕ ਸੋਨੂ ਬਾਬਾ ਸੀ, ਇਹ ਸਾਡੇ ਬੱਚੇ ਦਾ ਦੋਸਤ ਸੀਗਾ। ਤੇ ਇਹ ਡਾਕਟਰ ਮੇਰਾ ਧਰਮ ਦਾ ਪੁੱਤਰ ਬਣਿਆ ਸੀਗਾ। ਤੇ ਜਦੋਂ ਮੇਰੇ ਬੱਚਿਆਂ ਨੇ ਆਉਣਾ, ਉਹਨਾਂ ਨੇ ਇੱਥੇ ਖਾਣਾ ਪੀਣਾ ਤੇ ਇਹਨਾਂ ਨੇ ਵੀ ਨਾਲ ਖਾਣਾ ਪੀਣਾ। ਇਹਨਾਂ ਦਿਲ ਦੇ ਵਿੱਚ ਤਮੰਨਾ ਜਾਗੀ ਵੀ ਅਸੀਂ ਬਾਹਰ ਜਾਈਏ, ਇੱਦਾਂ ਖਾਇਆ ਪੀਆ ਕਰਾਂਗੇ। ਪਰ ਇਹਨਾਂ ਨੇ ਉੱਥੇ ਦੀ ਜ਼ਿੰਦਗੀ ਨਹੀਂ ਦੇਖੀ, ਉੱਥੇ ਕਿੰਨੀ ਮਿਹਨਤ ਕਰਨੀ ਪੈਂਦੀ ਆ। ਉੱਥੇ ਜਾ ਕੇ ਗਏ ਤੇ ਇਹਨਾਂ ਕੋਲ ਕੰਮ ਨਹੀਂ ਹੋਇਆ। ਇਹ ਉੱਥੇ 6 ਕੁ ਮਹੀਨੇ ਰਹਿ ਕੇ ਆਏ, ਇਹਨਾਂ ਨੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਲਿੰਕ ਬਣੇ ਆ। ਤੇ ਲਿੰਕ ਬਣਨ ਤੋਂ ਬਾਅਦ ਆਹ ਨਤੀਜਾ ਨਿਕਲਿਆ।
ਉਸ ਤੋਂ ਬਾਅਦ ਮਤਲਬ ਇਸ ਤਰੀਕੇ ਦੇ ਹਾਲਾਤ ਬਣ ਗਏ।
ਇਹਨਾਂ ਨੇ ਕੇਸ ਵੀ ਸਾਡੇ ਤੇ ਕੀਤਾ, ਕੇਸ ਤੋਂ ਅਸੀਂ ਬਰੀ ਹੋ ਗਏ ਆ। ਫਿਰ ਅਸੀਂ ਸੋਨੂ ਦੇ ਕੇਸ ਤੇ ਅਜੇ ਦੇ ਕੀਤਾ। ਅਜੇ ਦੇ ਕੇਸ ਤੋਂ ਫੋਨ ਆਇਆ ਇਹਨਾਂ ਨੂੰ ਪੁਲਿਸ ਦਾ ਵੀ ਤੁਸੀਂ ਆਓ ਇੱਦਾਂ। ਤੇ ਬਸ ਇੰਨੀ ਗੱਲ ਆ, ਉਸ ਤੋਂ ਬਾਅਦ ਆਹ ਕੰਮ ਹੋ ਗਿਆ।
4 ਤਰੀਕ ਨੂੰ
ਮਤਲਬ ਤੁਹਾਨੂੰ ਪੂਰਾ ਡਾਊਟ ਹੈ ਕਿ ਇਹਨਾਂ ਨੇ ਹੀ ਤੁਹਾਡੇ ਤੇ ਕਰਾਇਆ ਹੈਗਾ।
ਜਿਹੜੀ ਇੱਧਰ ਦੀ ਗੱਲ ਆ ਆਪਣੇ ਇੰਡੀਆ ਦੀ, ਇਹ ਇਹਨਾਂ ਦਾ ਹੀ ਕੰਮ ਆ, ਹੋਰ ਕਿਸੇ ਦਾ ਨਹੀਂ। ਹਾਂ।
ਇਹ ਭਾਰਤ ਦੇ ਰਹਿਣ ਵਾਲੇ, ਸ਼ਹਿਜ਼ਾਦ ਭੱਟੀ ਪਾਕਿਸਤਾਨ ਦਾ ਰਹਿਣ ਵਾਲਾ, ਇਹ ਲਿੰਕ ਕਿਵੇਂ ਜੁੜ ਗਏ?
ਜਰਮਨ ਤੋਂ ਕੋਈ ਲਿੰਕ ਮਿਲ ਗਿਆ ਇਹਨਾਂ ਨੂੰ ਕੋਈ। ਹਾਂ, ਲਿੰਕ ਮਿਲ ਗਿਆ।
ਲਿੰਕ ਮਿਲ ਗਿਆ ਉਹਨਾਂ ਦੇ ਨਾਲ ਤੇ ਉਸ ਤੋਂ ਬਾਅਦ ਇਹ ਚੀਜ਼ਾਂ ਕਰਾਈਆਂ ਨੇ।
ਹਾਂ, ਕਰਾਈਆਂ ਗਈਆਂ, ਹਾਂ।
ਕੋਈ
ਪਹਿਲਾਂ ਸਾਡੀ ਕੋਈ ਲੜਾਈ ਕਿਸੇ ਨਾਲ, ਕੋਈ ਝਗੜਾ ਨਹੀਂ ਸਾਡਾ, ਕੋਈ ਆਂਢ ਗੁਆਂਢ ਕਿਸੇ ਨਾਲ ਸਾਡੀ ਲੜਾਈ ਨਹੀਂ।
ਸਾਡੇ ਘਰ ਦਾ ਪੂਰਾ ਭੇਤੀ ਆ। 14 ਸਾਲ ਮੇਰੇ ਕੋਲ ਰਿਹਾ ਬੱਚੇ ਵਾਂਗਰ, ਇਹਦਾ ਵਿਆਹ ਵੀ ਮੈਂ ਕੀਤਾ ਆ। ਫੈਮਿਲੀ ਡਾਕਟਰ ਬਣ ਕੇ ਵੀ ਰਿਹਾ, ਇਹਦਾ ਨਾਲ ਲੈਣ ਦੇਣ ਵੀ ਕੀਤਾ। ਇਹਨੂੰ ਜਿੱਥੇ ਪ੍ਰਾਪਰਟੀ ਲੈ ਕੇ ਦੇਣੀ ਸੀ, ਮੈਂ ਆਪਣੀ ਜਾਮਨੀ ਤੇ ਲੈ ਕੇ ਦਿੰਦਾ ਰਿਹਾ ਆ। ਫਿਰ ਇਹਨੇ ਪੈਸੇ ਲਾਹ ਦੇਣੇ, ਫਿਰ ਦੂਜੀ ਜਗ੍ਹਾ ਲੈਣੀ, ਮੈਂ ਪੈਸੇ ਲਾਹ ਦੇਣੇ। ਮੇਰੀਆਂ ਹਜੇ ਤੱਕ ਰਜਿਸਟਰੀਆਂ ਪਈਆਂ ਇਹਦੀ ਜਾਮਨੀ ਵਾਸਤੇ, ਉਹ ਆਪਣਾ ਕੀ ਜਗਤ ਫਾਈਨੈਂਸ ਦੇ।
ਅੱਛਾ, ਤੇ ਇਹ ਲੋਕਾਂ ਨੇ ਜੋ ਵੀ ਕਰਾਇਆ ਹੈਗਾ?
ਇਹਨਾਂ ਨੇ ਕਰਾਇਆ, ਹਾਂ।
ਅੱਛਾ, ਮੈਨੂੰ ਮਤਲਬ ਲੋਕ ਜੋ ਦੇਖ ਰਹੇ ਹੋਣਗੇ, ਉਹ ਕਹਿੰਦੇ ਹੋਣੇ ਕੁਝ ਨਾ ਕੁਝ ਤਾਂ ਸ਼ਹਿਜ਼ਾਦ ਭੱਟੀ ਨੂੰ ਦਿਖਿਆ ਹੋਵੇਗਾ, ਜਿਸ ਕਾਰਨ ਉਹਨੇ ਪੈਸੇ ਇੰਨੇ ਮੰਗੇ, ਜੋ ਵੀ ਤੁਸੀਂ ਕਹਿ ਰਹੇ ਹੋ ਨਹੀਂ ਮੰਗੇ ਹੈਗੇ, ਪਰ ਜੋ ਖਬਰਾਂ ਚੱਲ ਰਹੀਆਂ ਨੇ ਜਾਂ ਫਿਰ ਜੋ ਵੀਡੀਓ ਵਾਇਰਲ ਹੋ ਰਹੀ, ਆਡੀਓ ਵਾਇਰਲ ਹੋ ਰਹੀ, ਉਸ ਦੇ ਵਿੱਚ ਪੈਸੇ ਮੰਗੇ ਜਾ ਰਹੇ ਨੇ। ਕੁਝ ਨਾ ਕੁਝ ਤਾਂ ਦੇਖਿਆ ਹੋਵੇਗਾ ਤੁਹਾਡੇ ਵਿੱਚ, ਜਿਸ ਕਾਰਨ ਉਹ ਪੈਸੇ ਮੰਗ ਰਿਹਾ।
ਨੰਬਰ ਲੈ ਕੇ ਇਹਨਾਂ ਨੇ ਕੁਛ ਗੱਲ ਕੀਤੀ ਹੋਊਗੀ। ਅਸੀਂ ਉਹ ਪੁੱਤ, ਉਸ ਬੱਚੇ ਨੂੰ ਅਸੀਂ ਕੁਛ ਨਹੀਂ ਜਾਣਦੇ, ਨਾ ਉਸ ਬੱਚੇ ਨੇ ਸਾਡੇ ਨਾਲ ਗੱਲ ਕੀਤੀ। ਉਦਣ ਹੀ ਗੱਲ ਤੇ ਹੋਈ ਆ ਗੱਲ, ਆਇਆ, ਉਹਨੇ ਆਪਣਾ ਨਾਂ ਨਹੀਂ ਦੱਸਿਆ, ਕੁਛ ਨਹੀਂ ਦੱਸਿਆ, ਬਾਅਦ ਚ ਹੀ ਦੱਸਿਆ ਉਹਨਾਂ ਨੇ। ਉਹਨੇ ਆਪਣੇ ਵੀਡੀਓ ਤੇ ਨਾਲ ਫਿਰ ਕਾਰਟੂਨ ਜਿਹਾ ਲਾਤੇ ਆ ਤੇ ਉਹ ਫੋਨ ਤੇ ਉਹ ਸਾਰੀ ਪੁਲਿਸ ਵਾਲੀ ਇਨਕੁਆਇਰੀ ਕਰਕੇ ਸਾਡੇ ਕੋਲ ਲੈ ਗਏ।
ਵੀਡੀਓ ਦਾ ਨਾਂ ਥੋੜ੍ਹਾ ਦੱਸਿਆ ਉਹਨੇ।
ਸਾਨੂੰ ਨਾਂ ਸਾਨੂੰ ਉਹਨੇ।
ਵੀਡੀਓ ਦਾ ਨਾਂ ਨਹੀਂ ਦੱਸਿਆ
ਨਾਂ ਨਹੀਂ ਦੱਸਿਆ ਜਦੋਂ ਨਾਂ ਨਹੀਂ ਦੱਸਿਆ, ਹਾਂ, ਵੀ ਕਿੱਥੋਂ ਫੋਨ ਆਇਆ, ਕਿੱਥੋਂ ਨਹੀਂ ਆਇਆ। ਅਸੀਂ ਤਾਂ ਦੇਖ ਕੇ ਫੋਨ ਸੁਣ ਕੇ ਹੀ ਡਰ ਗਏ ਵੀ ਸਾਨੂੰ ਐਡਾ ਵੱਡਾ ਫੋਨ ਆ ਗਿਆ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਜ਼ਾਦ ਭੱਟੀ ਨੂੰ, ਪੁਲਿਸ ਨੂੰ ਜਾਂ ਕਿਸੇ ਨੂੰ?
ਹਾਂ, ਅਸੀਂ ਉਹਨੂੰ ਆਪਣਾ ਬੱਚਾ ਹੀ ਸਮਝਦੇ ਹਾਂ ਵੀ ਸਾਡੇ ਬੱਚਿਆਂ ਨੂੰ ਜੇ ਕੋਈ ਗਲਤੀ ਹੋ ਗਈ, ਮਾਫ ਕੀਤੀ ਜਾਵੇ। ਅਸੀਂ ਵੀ ਉਹ ਮਾਫੀ ਮੰਗਦੇ ਉਸ ਬੱਚੇ ਕੋਲੋਂ ਵੀ ਅਸੀਂ ਬਜ਼ੁਰਗ ਬੰਦੇ ਆ, ਅਸੀਂ ਬਹੁਤ ਔਖੇ ਬੱਚੇ ਪਾਲੇ ਆ, ਲੋਕਾਂ ਦਾ ਗੋਹਾ ਚੱਕ ਚੱਕ, ਆਪਣਾ ਚੱਕ ਚੱਕ, ਜੇ ਹੁਣ ਮਾੜਾ ਮੋਟਾ ਘਰ ਬਣਾਇਆ ਤੇ ਉਹ ਵੀ ਦੇਖ ਲਓ ਵੀ ਏਦਾਂ ਗੋਲੀਆਂ ਚਲਾ ਦੇ, ਜਰਿਆ ਨਹੀਂ ਗਿਆ। ਪਰ ਉਹਨੂੰ ਗਲਤਫਹਿਮੀ ਹੋਈ ਆ, ਉਹ ਇੱਕ ਪਾਸਾ ਦੇਖਦਾ, ਦੂਜੇ ਪਾਸੇ ਦੀ ਸੁਣੇ ਗੱਲ ਬਿਠਾ ਕੇ ਕਿਸੇ ਦਾ, ਜੋ ਕੋਈ ਬੰਦਾ ਉਹਦੇ ਨਾਂ ਤੇ ਕੰਮ ਕਰ ਰਿਹਾ, ਉਹ ਉਹਨੂੰ ਪੁੱਛੇ ਵੀ ਮੇਰੇ ਨਾਂ ਤੁਸੀਂ ਕਿਉਂ ਚਲਾਉਂਦੇ, ਕਿਉਂ ਵਰਤਦੇ ਆ? ਸਾਨੂੰ ਨਾ ਕਦੇ ਕਾਲ ਆਈ, ਨਾ ਸਾਡਾ ਕੋਈ ਉਸ ਬੱਚੇ ਨਾਲ ਕੋਈ ਲਿੰਕ ਹੀ ਨਹੀਂ।
ਅੱਛਾ, ਮਤਲਬ ਤੁਸੀਂ ਕਹਿ ਰਹੇ ਹੋ
ਕਿਸੇ ਵੇਲੇ ਫੋਨ ਮੇਰਾ ਪਿਆ ਵੀ ਰਹਿੰਦਾ ਇੱਧਰ, ਮੈਂ ਗਾਈਆਂ ਵੱਲ ਚਲ ਜਾਂਦੀ ਹਾਂ। ਮੈਂ ਮਹਿਰੋਂ ਦਾ ਕਿ ਉਹ ਦੇਖਦੀ ਸੀ ਕਮਲ ਭਾਬੀ ਦਾ, ਤੇ ਉਹ ਤਾਂ ਪਹਿਲਾਂ ਮੈਂ ਚੱਕਿਆ ਨਹੀਂ, ਦੂਜੀ ਵਾਰੀ ਮੈਂ ਚੱਕ ਲਿਆ। ਦੂਜੀ ਵਾਰ ਚੱਕਣ ਚ ਆਹ ਮੇਰੇ ਨਾਲ ਚਾਂਸ ਹੋਇਆ ਬਸ। ਕਿਸੇ ਵੇਲੇ ਫੋਨ ਮੇਰੇ ਵੱਜਦੇ ਰਹਿੰਦੇ ਆ, ਕੋਈ ਨਹੀਂ ਮੇਰਾ ਫੋਨ ਚੱਕਦਾ।
ਅੱਛਾ, ਮਤਲਬ ਕਿ ਤੁਹਾਨੂੰ ਪਹਿਲਾਂ ਮਤਲਬ ਫੋਨ ਆਉਂਦੇ ਰਹੇ, ਉਦੋਂ ਤੁਹਾਨੂੰ ਕੁਝ ਨਹੀਂ ਪਤਾ ਲੱਗਾ ਸੀ?
ਨਹੀਂ, ਉਹਨਾਂ ਨੇ ਫੋਨ ਕਦੇ ਕੀਤਾ ਹੀ ਨਹੀਂ।
ਅੱਛਾ, ਬਸ ਮੇਰਾ ਆਖਰੀ
ਮੇਰੇ ਰਿਸ਼ਤੇਦਾਰਾਂ ਦਾ ਵੀ ਫੋਨ ਆਉਂਦੇ ਰਹਿੰਦੇ। ਮੈਂ ਕਿਸੇ ਵੇਲੇ ਜਦੋਂ ਕੰਮ ਤੋਂ ਉੱਧਰੋਂ ਡੰਗਰ ਚੋਣੇ, ਡੇਅਰੀ ਦੁੱਧ ਚਲਾ ਕੇ ਫੇਰ ਆਣ ਕੇ ਕੋਈ ਦੇਖ ਲਈ ਮਿਸ ਕਾਲ ਤੇ ਜਵਾਬ ਦਿੱਤਾ, ਨਹੀਂ ਤਾਂ ਮੈਂ ਕਰਨਾ ਹੀ ਨਹੀਂ ਦੁਬਾਰਾ।
ਮੈਂ ਬਸ ਆਖਰੀ ਸਵਾਲ ਮੇਰਾ
ਨਾ ਮੈਨੂੰ WhatsApp ਚਲਾਉਣਾ ਆਉਂਦਾ, ਨਾ ਮੈਨੂੰ WhatsApp ਤੋਂ ਨੰਬਰ ਸੈਂਡ ਕਰਨਾ ਆਉਂਦਾ। ਅਸੀਂ ਤਾਂ ਥੋੜ੍ਹਾ ਬਹੁਤਾ ਪੜ੍ਹੇ ਲਿਖੇ ਆ।
ਬਸ ਇਹੀ ਹੈ, ਮਤਲਬ ਇੱਕ ਆਖਰੀ ਸਵਾਲ ਮੇਰਾ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ ਹੈਗਾ ਹੈ, ਹੁਣ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮੇਰਾ ਸਵਾਲ ਸੁਣੋ, ਤੁਸੀਂ ਕਹਿ ਰਹੇ ਹੋ ਕਿ ਵੀ ਅਸੀਂ ਗਾਵਾਂ ਪਾਲ ਕੇ, ਗਾਵਾਂ ਮੱਝਾਂ ਦੇ ਦੁੱਧ ਕੱਢ ਕੇ ਜਿਹੜਾ ਹੈਗਾ ਉਹ ਆਪਣੀ ਜੀਵਨ ਬਤੀਤ ਕਰ ਰਹੇ ਹਾਂ। ਫਿਰ ਸ਼ਹਿਜ਼ਾਦ ਭੱਟੀ ਨੂੰ ਇਹ ਸੂਹ ਕਿਹਨੇ ਦੇ ਦਿੱਤੀ ਕਿ ਬਈ ਇਹ ਪੈਸਾ ਇੰਨਾ, ਇਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਹੈਗਾ, ਇੰਨਾ ਵਧੀਆ ਘਰ ਬਣਾ ਲਿਆ, ਜਿਸ ਕਾਰਨ ਫਿਰ ਤੁਹਾਨੂੰ ਫੋਨ ਆਣੇ ਸ਼ੁਰੂ ਹੋ ਗਏ ਤੇ ਉਸ ਤੋਂ ਬਾਅਦ ਗੋਲੀਆਂ ਚੱਲ ਗਈਆਂ।
ਸਾਡੇ ਬੱਚਿਆਂ ਦਾ ਖਾਣਾ ਪੀਣਾ ਲਗਜ਼ਰੀ ਹੋ ਸਕਦਾ। ਬਾਕੀ ਰਹੀ ਗੱਲ, ਇਹ ਮੇਰੀ 40 ਸਾਲ ਦੀ ਤਪੱਸਿਆ ਆ। ਮੈਂ 40 ਸਾਲ ਗੋਹਾ ਚੱਕ ਕੇ ਬਾਹਰ ਅੰਦਰ ਵਿਦੇਸ਼ ਜਾ ਕੇ ਤੇ ਮੈਂ ਇੱਥੇ ਤੱਕ ਪਹੁੰਚਿਆ, ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਬਾਹਰ ਭੇਜਿਆ ਤੇ ਮੈਂ ਆਪ ਖਾਧਾ ਪੀਤਾ ਕੁਛ ਨਹੀਂ, ਮੂੰਹ ਬੰਨ੍ਹ ਕੇ ਇੰਨੇ ਕੰਮ ਕੀਤੇ ਆ। ਜੇ ਹੁਣ ਸੁੱਖ ਲੈਣ ਦੀ ਵਾਰੀ ਆਈ ਸੀ ਤੇ ਆਹ ਕੰਮ ਹੋ ਗਿਆ। ਸ਼ਹਿਨਾਜ਼ ਭੱਟੀ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਪੁੱਤ, ਇੱਦਾਂ ਦਾ ਕੰਮ ਨਾ ਕਰ, ਇੱਕ ਪਹਿਲੂ ਨਾ ਦੇਖ, ਦੋ ਪਹਿਲੂ ਦੇਖ ਕੇ ਆਪਣਾ ਵਿਚਾਰ ਬਣਾ।
ਠੀਕ ਹੈ, ਠੀਕ ਹੈ ਜੀ, ਸ਼ੁਕਰੀਆ ਬਹੁਤ ਬਹੁਤ ਸਮਾਂ ਦੇਣ ਦੇ ਲਈ।